ਅੱਜ ਬਹੁਤ ਹੀ ਖੁਸ਼ੀ ਦਾ ਵਿਸ਼ਾ ਹੈ ਕਿ ਸਮੇਂ-ਸਮੇਂ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਰਹਿੰਦੀ ਹੈ। ਤੋ ਸਭ ਤੋਂ ਵੱਡਾ ਕੰਮ ਜਿਹੜੇ ਸਾਡੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ 2 ਦਿਨ ਪਹਿਲਾਂ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਸਾਡੇ ਕੈਬਨਿਟ ਮੰਤਰੀ ਔਰ ਮਾਨਯੋਗ ਸਾਡੇ ਵਿੱਤ ਮੰਤਰੀ ਸ਼੍ਰੀ ਹਰਪਾਲ ਚੀਮਾ ਜੀ ਵੀ ਉਹਦੇ ਵਿੱਚ ਹਾਜ਼ਰ ਸਨ। ਉਹਨਾਂ ਵਿੱਚੋਂ ਕੁਝ ਅਹਿਮ ਫੈਸਲੇ ਲਏ ਗਏ ਹੈ, ਜਿਹਦੇ ਵਿੱਚ ਇੱਕ ਅਹਿਮ ਫੈਸਲਾ ਜਿਹੜਾ ਹੈ, ਉਹ ਸਾਡੇ ਵਪਾਰੀ ਵਰਗ ਦੇ ਵਾਸਤੇ ਲਿਆ ਗਿਆ ਹੈ। ਉਹਦੇ ਵਿੱਚ ਕੀ ਓਟੀਐਸ ਸਕੀਮ ਇੱਕ ਲਿਆਂਦੀ ਗਈ ਹੈ, ਜਿਸ ਦੇ ਵਿੱਚ ਪ੍ਰੀ ਜੀਐਸਟੀ ਏਰੀਅਰ, ਜਦੋਂ ਜੀਐਸਟੀ ਸ਼ੁਰੂ ਹੋਈ ਹੈ ਉਸ ਤੋਂ ਪਹਿਲਾਂ ਦੇ ਕੁਝ ਵੈਟ ਦੇ ਮਸਲੇ ਸੀਗੇ, ਉਹ ਲੋਕ ਸਾਡੇ ਵਪਾਰੀ ਜਿਹੜੇ ਆ ਬਹੁਤ ਹਤਾਸ਼ ਸੀ, ਨਿਰਾਸ਼ ਸੀ, ਉਹ ਉਲਝੇ ਹੋਏ ਸੀਗੇ। ਉਹਦੇ ਵਿੱਚ ਜਿਹੜੇ ਸਰਕਾਰ ਨੇ ਇੱਕ ਓਟੀਐਸ ਸਕੀਮ ਲਿਆ ਕੇ ਸਾਡੇ ਲੋਕਾਂ ਨੂੰ ਇਹ ਰਾਹਤ ਦਿੱਤੀ ਹੈ।
ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ ਗੁਰਦਾਸਪੁਰ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਦੋ ਸਕੀਮਾਂ ਲਿਆਂਦੀਆਂ ਨੇ, ਓਟੀਐਸ ਸਕੀਮਾਂ ਲਿਆਂਦੀਆਂ ਨੇ, ਦੋ ਸਕੀਮਾਂ ਲਿਆਂਦੀਆਂ ਨੇ, ਜਿਹਦੇ ਵਿੱਚ ਕਿ ਵਪਾਰੀਆਂ ਦੀ ਬਾਂਹ ਫੜੀ ਆ। ਤੇ ਜਿਹੜੇ ਜਿਵੇਂ ਕਿ ਪਹਿਲੇ ਤਾਂ ਪ੍ਰੀ ਜੀਐਸਟੀ ਸਕੀਮ ਸੀਗੇ, ਜਿਹਦੇ ਵਿੱਚ ਤੇ ਮੇਰੇ ਸੀਨੀਅਰਸ ਨੇ ਦੱਸਤਾ। ਇਹਦੇ ਇਲਾਵਾ ਇੱਕ ਸਕੀਮ ਰਾਈਸ ਮਿਲਰਸ ਲਈ ਲਿਆਂਦੀ ਆ, ਜਿਹਦੇ ਵਿੱਚ 2188 ਕਰੋੜ ਰੁਪਏ ਪੈਂਡਿੰਗ ਸੀਗਾ, ਬਕਾਇਆ ਸੀਗਾ, ਜਿਹੜਾ ਵਿਆਜ ਬਣ ਕੇ, ਪੈਨਲਟੀ ਬਣ ਕੇ 12,000 ਕਰੋੜ ਰੁਪਏ ਦੇ ਕਰੀਬ ਬਣ ਗਿਆ ਸੀਗਾ। ਉਹਦੇ ਨਾਲ ਰਾਈਸ ਮਿਲਰਸ ਦਾ ਕੰਮ ਵੀ ਬੰਦ ਹੋ ਗਿਆ ਸੀ, ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਡਿਫਾਲਟ ਕਰ ਗਏ ਸੀਗੇ। ਸਰਕਾਰ ਨੇ ਇਹਨਾਂ ਦੀ ਬਾਂਹ ਫੜਦਿਆਂ ਹੋਇਆਂ ਇੱਕ ਸਕੀਮ ਕੱਢੀ ਹੈ, ਵਨ ਟਾਈਮ ਸੈਟਲਮੈਂਟ ਸਕੀਮ ਕੱਢੀ ਹੈ, ਜਿਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਜੇ ਕਿਸੇ ਦਾ 1 ਕਰੋੜ ਰੁਪਏ ਪੈਂਡਿੰਗ ਆ, 50 ਪੈਸੇ ਹੋਰ, ਜਿਵੇਂ 1.5 ਕਰੋੜ ਰੁਪਏ ਦੇ ਕੇ ਆਪਣੀ ਸੈਟਲਮੈਂਟ ਕਰ ਸਕਦਾ। ਇਹਦੇ ਲਈ 1 ਅਕਤੂਬਰ ਤੋਂ ਇਹ ਸ਼ੁਰੂ ਆ। ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਆਨਲਾਈਨ ਪੋਰਟਲ 'ਤੇ ਜਾ ਕੇ ਅਪਲਾਈ ਕਰ ਸਕਦਾ ਤੇ 12 ਦਸੰਬਰ ਤੱਕ ਇਹ ਸਕੀਮ, 12 ਦੇ ਕਰੀਬ ਸਕੀਮ ਰਹਿਣੀ ਆ। ਉਹਦੇ ਵਿੱਚ ਆਪਣਾ ਫਾਇਦਾ ਲੈਣਾ ਚਾਹੀਦਾ। ਇਹਦੇ ਨਾਲ ਦਸੰਬਰ ਦੇ ਵਿੱਚ ਇਹਦਾ ਟਾਈਮ ਹੈ ਜੀ। ਇਹਦੇ ਕਿਸਾਨਾਂ ਨੂੰ ਵੀ ਬੈਨੀਫਿਟ ਮਿਲੂਗਾ। ਕੱਲ੍ਹ ਨੂੰ ਕੀ ਹੋਊਗਾ ਕਿ ਜੇ ਇਹ ਆਪਣੇ ਰਾਈਸ ਮਿਲਰਸ ਇਹਨੂੰ ਕਰ ਲੈਂਦੇ ਆ, ਆਪਣੀ ਵਨ ਟਾਈਮ ਸੈਟਲਮੈਂਟ ਵਿੱਚ ਆ ਜਾਂਦੇ ਆ, ਫਿਰ ਇਹਦੇ ਨਾਲ ਇਹਨਾਂ ਦਾ ਬਿਜ਼ਨਸ ਵੀ ਚੱਲ ਜਾਊਗਾ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਲਿਟੀਗੇਸ਼ਨ ਤੋਂ ਵੀ ਬਚ ਜਾਣਗੇ ਤੇ ਜਿਹੜੀ ਲਿਫਟਿੰਗ ਹੈ ਕਿਸਾਨਾਂ ਦੀ ਉਹ ਵੀ ਪ੍ਰੋਪਰ ਹੋ ਜੂਗੀ ਜੀ। ਸੋ ਇਹ ਬਹੁਤ ਵਧੀਆ ਫੈਸਲਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਆਪਣੇ ਰਾਈਸ ਮਿਲਰਸ ਨੂੰ ਕਿ ਵੱਧ ਤੋਂ ਵੱਧ ਇਹਦਾ ਹੁਣ ਫਾਇਦਾ ਲੈ ਲਓ ਤੇ ਆਪਣਾ ਜਿਹੜਾ ਜੋ ਕਿ ਭਗਵੰਤ ਮਾਨ ਸਰਕਾਰ ਦੀ ਇੱਕ ਅਹਿਮ ਉਹਨਾਂ ਨੇ ਜ਼ਿੰਮੇਵਾਰੀ ਸਮਝੀ ਹੈ ਕਿ ਬਾਂਹ ਫੜੀ ਹੈ ਵਪਾਰੀ ਭਰਾਵਾਂ ਦੀ, ਤੇ ਉਹਦਾ ਹੁਣ ਫਾਇਦਾ ਲੈ ਲੈਣਾ ਚਾਹੀਦਾ ਤੇ ਸਕੀਮ ਵਿੱਚ ਆ ਕੇ ਤੇ ਆਪਣੇ ਆਪ ਆਪਣਾ ਬਿਜ਼ਨਸ ਨੂੰ ਵਾਧੇ ਚ ਪਾਉਣਾ ਚਾਹੀਦਾ ਜੀ।